ਖਬਰਾਂ ਦੇ ਲਾਈਵ ਬੁਲੇਟਿਨ ਦੀ ਸ਼ੁਰੂਆਤ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਇਲੈਕਸ਼ਨ ਦੇ ਨਾਲ। ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ ਇਲੈਕਸ਼ਨ ਨੂੰ ਲੈ ਕੇ ਚੌਦਾਂ ਤਰੀਕ ਬੜੀ ਇੰਪੋਰਟੈਂਟ ਹੈ, ਜਿੱਥੇ ਵੋਟਾਂ ਭੁਗਤਣਗੀਆਂ। ਚੌਦਾਂ ਦਸੰਬਰ ਨੂੰ ਵੋਟ ਭੁਗਤੇਗੀ। ਤੇਈ ਜ਼ਿਲ੍ਹਾ ਪ੍ਰੀਸ਼ਦ, ਇੱਕ ਸੌ ਤਰਵੰਜਾ ਤੋਂ ਵੱਧ ਬਲਾਕ ਸਮਿਤੀ ਇਲੈਕਸ਼ਨ ਨੂੰ ਲੈ ਕੇ ਵੱਡੀ ਚਰਚਾ ਹੈ। ਸਤਾਰਾਂ ਤਰੀਕ ਨੂੰ ਨਤੀਜੇ ਜਿੱਥੇ ਘੋਸ਼ਿਤ ਕਰ ਦਿੱਤੇ ਜਾਣਗੇ, ਪਰ ਅੱਜ ਦੀਆਂ ਤਿਆਰੀਆਂ ਕਿੰਨੀਆਂ ਨੇ? ਇਲੈਕਸ਼ਨ ਕਮਿਸ਼ਨ ਪੰਜਾਬ ਦੀ ਕਿੰਨੀ ਤਿਆਰੀ ਹੈ? ਗਰਾਊਂਡ ਤੇ ਕਾਨੂੰਨ ਦੇ ਵਿਵਸਥਾ ਨੂੰ ਲੈ ਕੇ ਕੀ ਕੁਝ ਇੰਪੋਰਟੈਂਟ ਹੋ ਰਿਹਾ ਹੈ? ਸਰਕਾਰ ਕੀ ਕਹਿ ਰਹੀ ਹੈ? ਵਿਰੋਧੀ ਕੀ ਕੁਝ ਬੋਲ ਰਹੇ ਨੇ? ਹਰ ਇੱਕ ਪੱਖ ਤੇ ਗੱਲਬਾਤ ਕਰਨੀ ਜ਼ਰੂਰੀ ਰਹੇਗੀ। ਜੇ ਚੌਦਾਂ ਤਰੀਕ ਨੂੰ ਦਸੰਬਰ ਮਹੀਨੇ ਦੇ ਨੂੰ ਇਲੈਕਸ਼ਨ ਹੋਏਗੀ ਤਾਂ ਕਿਹੜੇ ਹਾਇਰ ਸੈਂਸਿਟਿਵ ਜਿਹੜੇ ਹੈ ਉਹ ਬਲਾਕ ਹੋਣਗੇ, ਜਿੱਥੇ ਜ਼ਿਆਦਾ ਖਤਰੇ ਦੀ ਘੰਟੀ ਬੋਲ ਸਕਦੀ ਹੈ, ਜਿੱਥੇ ਜ਼ਿਆਦਾ ਖਤਰੇ ਦੇ ਘੁੱਗੂ ਬੋਲ ਸਕਦੀ ਹੈ, ਉਹਨਾਂ ਇਲਾਕਿਆਂ ਦੀ ਵੀ ਗੱਲ ਹੋਏਗੀ। ਓਪੋਜੀਸ਼ਨ ਦੇ ਸਵਾਲ ਵੀ ਬੜੇ ਇੰਪੋਰਟੈਂਟ ਰਹਿਣਗੇ, ਸਰਕਾਰ ਦੇ ਜਵਾਬ ਵੀ ਬੜੇ ਇੰਪੋਰਟੈਂਟ ਰਹਿਣਗੇ। ਗੱਲਾਂ ਇੱਥੋਂ ਤੱਕ ਲਾਅ ਐਂਡ ਆਰਡਰ ਤੇ ਹੋ ਰਹੀਆਂ ਨੇ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾਈ ਜਾਏਗੀ, ਪਰ ਇਸ ਵਿਚਾਲੇ ਓਪੋਜੀਸ਼ਨ ਕੀ ਕੁਝ ਕਹਿ ਰਹੀ ਹੈ, ਇਹ ਵੀ ਦੇਖਣਾ ਰਹੇਗਾ ਹੈ।
ਆ Zee Punjab Haryana Himachal ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰੋਹਿਤ ਬੰਸਲ ਪੱਕਾ। ਪੰਜਾਬ ਦੇ ਵਿੱਚ ਚੌਦਾਂ ਤਰੀਕ ਨੂੰ ਇਲੈਕਸ਼ਨ ਹੋਣ ਜਾ ਰਹੇ ਨੇ, ਜਿਸ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਅਮਨ ਅਮਾਨ ਨਾਲੇ ਚੋਣਾਂ ਕਿਵੇਂ ਹੋਣ, ਇਸ ਚੀਜ਼ ਦੀ ਜ਼ਿੰਮੇਵਾਰੀ ਹੈ ਪੰਜਾਬ ਚੋਣ ਕਮਿਸ਼ਨ ਦੇ ਕਹੀਏ ਕਿ ਮੁੱਖ ਚੋਣ ਕਮਿਸ਼ਨ ਰਾਜ ਕਮਲ ਚੌਧਰੀ ਜੀ। ਔਰ ਇਸ ਵਕਤ ਚੌਧਰੀ ਸਾਹਿਬ ਨਾਲ। ਚੌਧਰੀ ਸਾਹਿਬ, ਪਹਿਲਾਂ ਤਾਂ ਜ਼ੀ ਪੰਜਾਬ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਸਾਰੇ ਦਰਸ਼ਕਾਂ ਨੂੰ ਵੀ ਮੇਰਾ ਪਿਆਰ ਭਰਾ ਨਮਸਕਾਰ।
ਸਰ, ਚੌਦਾਂ ਤਰੀਕ ਨੂੰ ਪੰਜਾਬ ਇੱਕ ਵਾਰ ਫਿਰ ਇਲੈਕਸ਼ਨ ਮੋਡ ਦੇ ਵਿੱਚ ਜਾ ਰਿਹਾ। ਚੌਦਾਂ ਤਰੀਕ ਨੂੰ ਜ਼ਿਲ੍ਹਾ ਪ੍ਰੀਸ਼ਦ ਹੋਣ, ਬਲਾਕ ਸਮਿਤੀ ਹੋਣ, ਉਹਨਾਂ ਦੇ ਇਲੈਕਸ਼ਨ ਹੋਣ ਜਾ ਰਹੇ ਨੇ। ਕਮਿਸ਼ਨ ਦੀਆਂ ਕੀ ਕੀ ਤਿਆਰੀਆਂ ਨੇ ਕਿ ਇਹ ਪੂਰਾ ਚੋਣ ਪ੍ਰੋਸੈਸ ਹੈ ਜਿਹੜਾ ਉਸ ਨੂੰ ਵਧੀਆ ਤਰੀਕੇ ਦੇ ਨਾਲ ਨਿਪਟਿਆ ਜਿਹੜਾ ਉਹ ਚਾੜਿਆ ਜਾ ਸਕੇ?
ਸਭ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਪੰਜਾਬ ਵਿੱਚ ਜਿਹੜਾ ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀ ਦੀ ਚੋਣਾਂ ਹੈਗੀਆਂ, ਇਹ ਇਹਦੀ ਤਿਆਰੀਆਂ ਕਮਿਸ਼ਨ ਵੱਲੋਂ ਕਈ ਮਹੀਨਿਆਂ ਤੋਂ ਚੱਲ ਰਹੀ ਹੈ।
ਜੀ।
ਉਹ ਥੋੜ੍ਹਾ ਜਿਹਾ ਵਿੱਚੋਂ ਕਿਉਂਕਿ ਫਲੱਡ ਦਾ ਸੀਜ਼ਨ ਆ ਗਿਆ ਸੀਗਾ, ਬਾਰਿਸ਼ ਪੈ ਗਈ ਸੀ ਕਿ ਉਹਦੇ ਕਰਕੇ ਡਿਲੇ ਹੋਇਆ। ਕੁਝ ਡਿਲੇ ਹੋਇਆ ਕਿਉਂਕਿ ਤਰਨ ਤਾਰਨ ਵਿੱਚ ਵੀ ਬਾਈ ਇਲੈਕਸ਼ਨਸ ਚੱਲ ਰਹੀਆਂ ਸੀਗੀਆਂ। ਪਰੰਤੂ ਹੁਣ ਕਿਉਂਕਿ ਹੁਣ ਅਸੀਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈਗਾ, ਸੋ ਇਸ ਨੋਟੀਫਿਕੇਸ਼ਨ ਅਨੁਸਾਰ ਚੌਦਾਂ ਤਰੀਕ ਨੂੰ ਪੋਲਿੰਗ ਸਮੂਹ ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀਆਂ ਵਿੱਚ ਹੋਣ ਜਾ ਰਹੀਆਂ ਹਨ। ਇਹਨਾਂ ਦੋਨਾਂ ਦੀ ਇਲੈਕਸ਼ਨਸ ਜਿਹੜੇ ਹੈਗੇ ਅਸੀਂ ਆਮ ਤੌਰ ਤੇ ਇਕੱਠੇ ਕਰਦੇ ਹਾਂ ਔਰ ਇਹ ਇਲੈਕਸ਼ਨਸ ਜਿਹੜੇ ਹੈਗੇ ਬੈਲਟ ਬਾਕਸਸ ਜਾਂ ਬੈਲਟ ਪੇਪਰਸ ਰਾਹੀਂ ਹੋਵੇਗੀ। ਕਾਇਦੇ ਅਨੁਸਾਰ ਕਿਉਂਕਿ ਵੱਖ-ਵੱਖ ਇਹਦੇ ਵਿੱਚ ਜ਼ੋਨਸ ਹੁੰਦੇ ਆ, ਇਸ ਲਈ ਜੋ ਕਾਊਂਟਿੰਗ ਹੈ ਉਹ ਗ੍ਰਾਮ ਪੰਚਾਇਤ ਵਰਗੀ ਅਸੀਂ ਮੌਕੇ ਤੇ ਨਹੀਂ ਕਰ ਸਕਦੇ, ਤੋ ਇਸ ਲਈ ਕਾਊਂਟਿੰਗ ਜਿਹੜੀ ਹੈਗੀ ਉਹਦੀ ਡੇਟ ਅਸੀਂ ਰੱਖੀ ਹੈ ਸਤਾਰਾਂ ਤਰੀਕ ਨੂੰ ਔਰ ਸਤਾਰਾਂ ਤਰੀਕ ਨੂੰ ਇਹਦੀ ਕਾਊਂਟਿੰਗ ਆਰੰਭੀ ਜਾਵੇਗੀ। ਇੱਕ ਦੋ ਦਿਨ ਦਾ ਜਿਹੜਾ ਫਾਸਲਾ ਦਿੰਦੇ ਹੈਗੇ ਉਹਦਾ ਕਾਰਨ ਇਹ ਹੈ ਕਿ ਕਿ ਬਾਈ ਚਾਂਸ ਕਿਤੇ ਬਾਈਪੋਲ ਜਾਂ ਰੀਪੋਲ ਕਰਨ ਦੀ ਲੋੜ ਪੈ ਸਕਦੀ ਹੈ। ਅ, ਅਸੀਂ ਆਫ ਕੋਰਸ ਹੋਪ ਕਰਦੇ ਹਾਂ ਕਿ ਨਾ ਹੋਵੇ ਇਸ ਤਰ੍ਹਾਂ, ਔਰ ਜੇਕਰ ਰੀਪੋਲ ਪੈਂਦੀ ਹੈ ਤਾਂ ਫਿਰ ਉਹਨੂੰ ਇੱਕ ਦਿਨ ਛੱਡ ਕੇ ਉਹ ਰੀਪੋਲ ਵਾਸਤੇ ਕਰਨਾ ਹੈ, ਕਿਉਂਕਿ ਵਿਦਆਊਟ ਰੀਪੋਲ ਅਸੀਂ ਸਮੂਹ ਜਿਹੜਾ ਹੈਗਾ ਰਿਜ਼ਲਟ ਉਹ ਨਹੀਂ ਦੇ ਸਕਦੇ। ਔਰ ਉਮੀਦ ਹੈ ਕਿ ਸਤਾਰਾਂ ਸ਼ਾਮ ਤੱਕ ਜਾਂ ਮੈਕਸਿਮਮ ਅਠਾਰਾਂ ਤਰੀਕ ਤੱਕ ਅ, ਸਮੂਹ ਜ਼ਿਲ੍ਹਾ ਪਰਿਸ਼ਦ ਦੇ ਜ਼ੋਨਸ ਦੀ ਮੈਂਬਰਾਂ ਦੀ ਜਿਹੜੀ ਹੈਗੀ ਹੈ ਚੋਣ, ਉਹਦੇ ਨਤੀਜੇ ਘੋਸ਼ਿਤ ਕੀਤੇ ਜਾਣਗੇ।
ਖਾਸ ਤਰੀਕੇ ਨਾਲ ਸਰ, ਕਿੰਨੇ ਕੁ ਅਜਿਹੇ ਬੂਥ ਨੇ ਜਿਨ੍ਹਾਂ ਨੂੰ ਸੈਂਸਿਟਿਵ ਜਾਂ ਕਹੀਏ ਕਿ ਅਤੀ ਸੈਂਸਿਟਿਵ ਜ਼ੋਨ ਦੇ ਵਿੱਚ ਰੱਖਿਆ ਗਿਆ ਹੈਗਾ, ਔਰ ਟੋਟਲ ਬੂਥ ਕਿੰਨੇ ਹੈਗੇ ਪੂਰੇ ਪੰਜਾਬ ਦੇ ਅੰਦਰ?
ਜੀ, ਅ, ਦੇਖੋ, ਇਸ ਤਰ੍ਹਾਂ ਹੈਗਾ ਕਿ ਸ- ਇਸ ਟਾਈਮ ਤੇ ਤੇਈ ਜ਼ਿਲ੍ਹੇ ਪਰਿਸ਼ਦ ਹੈਗੇ ਆ, ਲੇਕਿਨ ਅਸੀਂ ਮੋਹਾਲੀ ਨੂੰ ਛੱਡ ਕੇ, ਮੋਹਾਲੀ ਜ਼ਿਲ੍ਹਾ ਪਰਿਸ਼ਦ ਕਿਉਂਕਿ ਇਹਦੇ ਵਿੱਚ ਕੋਈ ਰੂਰਲ ਡਿਵੈਲਪਮੈਂਟ ਵੱਲੋਂ ਆਇਆ ਸੀਗਾ, ਔਰ ਉਸੇ ਤਰ੍ਹਾਂ ਇੱਕ ਬਲਾਕ ਸਮਿਤੀ ਜਿਹੜੀ ਹੈਗੀ ਹੈ ਮੋਹਾਲੀ ਦੀ, ਉਹਦੇ ਵਿੱਚ ਅਸੀਂ ਚੋਣ ਨਹੀਂ ਕਰਾ ਰਹੇ ਹਾਂ, ਤਾਂ ਇਸ ਲਈ ਉਹਨਾਂ ਦੇ ਜਿਹੜੇ ਆਪਣੇ ਨੰਬਰ ਆਫ ਪੋਲਿੰਗ ਬੂਥਸ ਨੂੰ ਬੂਥਸ ਬੂਥਸ ਘਟਾ ਕੇ ਹੁਣ ਅਠਾਰਾਂ ਹਜ਼ਾਰ ਸੱਤ ਸੌ ਅਠਾਰਾਂ ਬੂਥ ਹੈਗੇ ਆ, which is again a very large number, ਬਹੁਤ ਵੱਡਾ ਇਹਦਾ ਹੈਗਾ ਨੰਬਰ।
ਜੀ ਜੀ ਜੀ
ਔਰ ਜਿਹੜਾ ਜਿੱਥੇ ਤੱਕ ਇਹਨਾਂ ਦੀ ਸੈਂਸਿਟੀਵਿਟੀ ਜਾਂ ਹਾਈਪਰ ਸੈਂਸਿਟੀਵਿਟੀ ਦਾ ਸੰਬੰਧ ਹੁੰਦਾ ਹੈ, ਇਹ ਦੇਖੋ ਇਸ ਸਮੇਂ ਸਮੇਂ ਤੇ ਚੇਂਜ ਹੁੰਦਾ ਰਹਿੰਦਾ ਹੈਗਾ।
ਜੀ ਜੀ
ਸੈਂਸਿਟੀਵਿਟੀ ਪੋਲਿੰਗ ਬੂਥ ਵਾਰ ਨਹੀਂ ਹੁੰਦਾ, ਕਿਉਂਕਿ ਕਈ ਜਗ੍ਹਾ ਤੇ ਪੋਲਿੰਗ ਤਿੰਨ ਚਾਰ ਪੋਲਿੰਗ ਬੂਥ ਇੱਕੋ ਹੀ ਲੋਕੇਸ਼ਨ ਤੇ ਹੁੰਦੀ ਹੈ। ਸੋ ਸੈਂਸਿਟੀਵਿਟੀ ਜਿਹੜੀ ਹੈਗੀ ਹੈ ਉਹ ਲੋਕੇਸ਼ਨ ਵਾਈਜ਼ ਹੁੰਦੀ ਹੈ, ਜਿਵੇਂ ਗ੍ਰਾਮ ਪੰਚਾਇਤ ਦੇ ਵਿੱਚ ਹੋਵੇ ਤਾਂ ਉਹਦੇ ਮੁਤਾਬਕ ਅੱਠ ਸੌ ਸੱਠ ਇਸ ਤਰ੍ਹਾਂ ਦੇ ਪੋਲਿੰਗ ਲੋਕੇਸ਼ਨਸ ਹੈਗੀ ਆ ਸਟੇਟ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਵਿੱਚ, ਜਿੱਥੇ ਹਾਈਪਰ ਸੈਂਸਿਟਿਵ ਕਹਿੰਦੇ, ਜਿੱਥੇ ਪੁਲਿਸ ਫੋਰਸ ਆਪਾਂ ਜ਼ਿਆਦਾ ਲਾਵਾਂਗੇ ਸਿਕਿਉਰਿਟੀ ਨੂੰ ਮੇਨਟੇਨ ਕਰਨ ਵਾਸਤੇ।
ਜੀ ਜੀ
ਔਰ ਇਸੇ ਤਰ੍ਹਾਂ ਤਿੰਨ ਹਜ਼ਾਰ ਚਾਰ ਸੌ ਪੰਜ ਸੈਂਸਿਟਿਵ ਪੋਲਿੰਗ ਲੋਕੇਸ਼ਨਸ ਅਸੀਂ ਆਈਡੈਂਟੀਫਾਈ ਕੀਤੇ ਹੈਗੇ, ਤਾਂ ਉਹਦੇ ਵਿੱਚ ਅਸੀਂ ਸਪੈਸ਼ਲ ਜਿਹੜੀ ਸਿਕਿਉਰਿਟੀ ਦੇ ਪ੍ਰਬੰਧ ਵੱਖਰੇ ਕਰਾਂਗੇ। ਸੋ ਅਸੀਂ ਕਾਊਂਟਿੰਗ ਵਿੱਚ ਵੀ ਵੀਡੀਓਗ੍ਰਾਫੀ ਦਾ ਆਰਡਰ ਕੀਤਾ ਹੋਇਆ ਹੈਗਾ। ਹਰੇਕ ਕਾਊਂਟਿੰਗ ਸੈਂਟਰ 'ਚ ਵੀਡੀਓਗ੍ਰਾਫੀ ਹੋਏਗੀ, ਸੀਸੀਟੀਵੀ ਕੈਮਰੇਜ਼ ਲੱਗਣਗੇ, ਔਰ ਅ, ਜੇਕਰ ਕੋਈ ਗੜਬੜ ਹੁੰਦੀ ਉਹ ਸਾਰੇ ਕੈਪਚਰ ਹੋ ਜਾਵੇਗਾ।
ਬਹੁਤ ਬਹੁਤ ਧੰਨਵਾਦ ਸਰ।
ਮਾਈ ਮਾਈ ਪਲੇਜ਼ਰ ਜੀ, thank you.
ਸੋ ਗੱਲਬਾਤ ਕਰ ਰਹੇ ਸੀ ਪੰਜਾਬ ਚੋਣ ਕਮਿਸ਼ਨ ਰਾਜ ਕਮਲ ਚੌਧਰੀ ਜੀ ਦੇ ਨਾਲ ਕਿ ਕਿਸ ਤਰੀਕੇ ਦੇ ਨਾਲ ਇਹ ਇਲੈਕਸ਼ਨ ਪ੍ਰੋਸੈਸ ਹੋਣ ਵਾਲਾ ਔਰ ਹਰ ਇੱਕ ਪੋਲਿੰਗ ਬੂਥ ਦੀ ਵੀਡੀਓਗ੍ਰਾਫੀ ਕਰਵਾਈ ਜਾਏਗੀ, ਕਾਊਂਟਿੰਗ ਸੈਂਟਰ ਦੀ ਵੀਡੀਓਗ੍ਰਾਫੀ ਕਰਵਾਈ ਜਾਏਗੀ, ਤਾਂ ਕਿ ਕਿਸੇ ਨੂੰ ਕਿਸੇ ਵੀ ਤਰੀਕੇ ਦੀ ਕੋਈ ਸ਼ੱਕ ਸ਼ੁਬਾ ਨਾ ਰਵੇ ਕਿ ਕੋਈ ਪ੍ਰੋਬਲਮ ਆਈ ਹੈ ਜਾਂ ਕਿਸੇ ਦੇ ਨਾਲ ਕੋਈ ਧੱਕਾ ਹੋਇਆ। ਕੈਮਰਾਮੈਨ ਅਸ਼ਵਨੀ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।
ਰੋਹਿਤ ਬਾਂਸਲ ਪੱਕਾ ਚੰਡੀਗੜ੍ਹ ਤੋਂ ਤੇ ਪਰਮ ਅੰਮ੍ਰਿਤਸਰ ਤੋਂ ਰਿਪੋਰਟ ਕਰ ਰਹੇ ਨੇ। ਰੋਹਿਤ, ਚੌਧਰੀ ਸਾਹਿਬ ਨਾਲ ਤੁਸੀਂ ਗੱਲਬਾਤ ਕੀਤੀ, ਤਮਾਮ ਸਿਆਸਤਦਾਨਾਂ ਦੇ ਇਲਜ਼ਾਮਾਂ ਦਾ ਸਿਰੇ ਤੋਂ ਖੰਡਨ ਕੀਤਾ ਗਿਆ ਹੈ ਕਿ ਫ੍ਰੀ ਐਂਡ ਫੇਅਰ ਜਿਹੜੀ ਇਲੈਕਸ਼ਨ ਹੋ ਰਹੀ ਹੈ, ਮੈਨੂੰ ਲੱਗਦਾ ਹੈ ਪੰਜਾਬ 'ਚ ਹੀ ਹੋ ਰਹੀ ਹੈ ਇਕੱਲੀ।
ਦੇਖੋ ਕ੍ਰਿਸ਼ਨ, ਸੁਭਾਵਿਕ ਤੌਰ ਤੇ ਹੈ ਕਿ ਜੇਕਰ ਪੰਜਾਬ ਦੇ ਵਿੱਚ ਇਲੈਕਸ਼ਨ ਦੀ ਅਨਾਉਂਸਮੈਂਟ ਕੀਤੀ ਹੈ ਤਾਂ ਪੰਜਾਬ ਦੇ ਵਿੱਚ ਹੀ ਇਲੈਕਸ਼ਨ ਹੋਣਗੇ, ਕਿਉਂਕਿ ਇਹ ਨੈਸ਼ਨਲ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਤਾਂ ਘੋਸ਼ਿਤ ਕੀਤੀ ਨਹੀਂ ਗਈ, ਇਹ ਪੰਜਾਬ ਇਲੈਕਸ਼ਨ ਕਮਿਸ਼ਨ ਵੱਲੋਂ ਹੀ ਘੋਸ਼ਿਤ ਕੀਤੇ ਗਏ ਔਰ ਪੰਜਾਬ ਦੇ ਕਹਿ ਲਈਏ ਕਿ ਪੇਂਡੂ ਏਰੀਏ ਦੇ ਇਲੈਕਸ਼ਨਸ ਦੇ ਤੌਰ ਤੇ ਕਿਹਾ ਜਾ ਸਕਦਾ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਅਤੇ ਜਿਹੜੀ ਦੂਸਰੇ ਪਾਸੇ ਪੰਚਾਇਤ ਸਮਿਤੀਆਂ ਨੇ ਉਹਨਾਂ ਦੇ ਇਲੈਕਸ਼ਨ ਨੇ। ਔਰ ਬਕਾਇਦਾ ਤੌਰ ਤੇ ਜਿਹੜੇ ਇਲੈਕਸ਼ਨ ਕਮਿਸ਼ਨ ਦੇ ਦਾਅਵੇ ਨੇ ਤਾਂ ਉਹਨਾਂ ਮੁਤਾਬਕ ਉਹਨਾਂ ਵੱਲੋਂ ਕਿਹਾ ਗਿਆ ਕਿ ਬਕਾਇਦਾ ਤੌਰ ਤੇ ਪੰਤਾਲੀ ਹਜ਼ਾਰ ਦੇ ਕਰੀਬ ਜਿਹੜੀ ਪੁਲਿਸ ਫੋਰਸ ਲਗਾਈ ਗਈ ਹੈ, ਜੋ ਵੀ ਸ਼ਿਕਾਇਤਾਂ ਸਾਨੂੰ ਮਿਲੀਆਂ ਸੀ, ਤਮਾਮ ਸ਼ਿਕਾਇਤਾਂ ਦਾ ਜਿਹੜਾ ਨਿਪਟਾਰਾ ਹੈਗਾ ਉਹ ਕੀਤਾ ਗਿਆ ਹੈਗਾ। ਜੋ ਕੋਈ ਸ਼ਿਕਾਇਤ ਸੀ ਜਾਂਚ ਦੇ ਲਈ ਭੇਜੀ ਗਈ ਹੈ। ਜੇਕਰ ਕੋਈ ਸ਼ਿਕਾਇਤ ਫਿਲਹਾਲ ਦੀ ਘੜੀ ਕੋਰਟ ਕਚਹਿਰੀਆਂ ਦੇ ਵਿੱਚ ਹੈ ਤਾਂ ਉਹਨਾਂ ਦੇ ਉੱਪਰ ਜਿਹੜਾ ਕਮੈਂਟ ਹੈਗਾ ਸ਼ਾਇਦ ਉਹ ਉਹਨਾਂ ਦੇ ਵੱਲੋਂ ਕਿਹਾ ਕਿ ਉਸ ਤਰੀਕੇ ਦੇ ਨਾਲ ਕਰਨਾ ਮੇਰਾ ਵਾਜਿਬ ਨਹੀਂ ਹੋਏਗਾ। ਪਰ ਬਕਾਇਦਾ ਤੌਰ ਤੇ ਜਿਹੜੇ ਐਸਐਚਓ ਨੇ, ਚਾਹੇ ਡੀਸੀ ਸਾਹਿਬਾਨ ਨੇ, ਚਾਹੇ ਐਸਐਸਪੀ ਨੇ, ਚੀਫ ਸੈਕਟਰੀ ਪੰਜਾਬ ਹੈ, ਉਹਨਾਂ ਨੂੰ ਇਸ ਚੀਜ਼ ਦੇ ਨਿਰਦੇਸ਼ ਨੇ ਜਿਹੜੇ ਉਹ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜਾਰੀ ਕਰ ਦਿੱਤੇ ਗਏ ਨੇ ਕਿ ਆਪਣੇ ਏਰੀਏ ਦਾ ਜਿਹੜਾ ਖਿਆਲ ਹੈਗਾ ਉਹ ਰੱਖਿਆ ਜਾਵੇ ਔਰ ਪੂਰੇ ਤਰੀਕੇ ਦੇ ਨਾਲ ਜਿਹੜਾ ਕੋਈ ਵੀ ਗੜਬੜੀ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਪੂਰਾ ਇਲੈਕਸ਼ਨ ਪ੍ਰੋਸੈਸ ਹੈ ਜਿਹੜਾ ਉਹ ਸੀਸੀਟੀਵੀ ਕੈਮਰੇ ਜਾਂ ਜੋ ਵੀ ਤੁਹਾਡੇ ਕੋਲ ਸੰਬੰਧਿਤ ਕੈਮਰੇ ਆ ਉਹਨਾਂ ਦੀ ਨਿਗਰਾਨੀ ਦੇ ਵਿੱਚ ਰੱਖ ਕੀਤਾ ਜਾਏਗਾ ਔਰ ਗਿਣਤੀ ਜਿਹੜੀ ਕੈਮਰਾ ਦੀ ਨਿਗਰਾਨੀ ਦੇ ਵਿੱਚ ਹੋਏਗੀ ਔਰ ਉਸ ਪੂਰੀ ਦੀ ਪੂਰੀ ਫੁਟੇਜ ਨੂੰ ਤੁਸੀਂ ਪ੍ਰੀਜ਼ਰਵ ਕਰਕੇ ਰੱਖਣਾ ਤਾਂ ਕਿ ਕੋਈ ਵੀ ਪਰੇਸ਼ਾਨੀ ਆਉਂਦੀ ਹੈ ਜਾਂ ਕੋਈ ਕੋਰਟ ਕੇਸ ਆਉਂਦਾ ਜਾਂ ਕੋਈ ਇਲਜ਼ਾਮ ਲੱਗਦੇ ਨੇ ਤਾਂ ਉਹਨਾਂ ਦੇ ਵਿੱਚ ਇਹਨਾਂ ਚੀਜ਼ਾਂ ਦਾ ਜਿਹੜੀ ਪੁਖਤਾ ਚੀਜ਼ਾਂ ਦਾ ਇੰਤਜ਼ਾਮ ਹੈਗਾ ਉਹ ਕੀਤਾ ਜਾ ਸਕੇ। ਜੀ
ਰੋਹਿਤ ਜੀ, ਇਲੈਕਸ਼ਨ ਕਮਿਸ਼ਨ ਸਭ ਤੋਂ ਗੱਲਬਾਤ ਕੀਤੀ ਚੌਧਰੀ ਸਾਹਿਬ, ਉਹ ਕਹਿੰਦੇ ਕਿ ਦੇਖੋ ਜੀ, ਅਸੀਂ ਤਾਂ ਬੜੇ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾ ਰਹੇ ਹਾਂ, ਹਾਈ ਕੋਰਟ ਦਾ ਆਰਡਰ ਬੜਾ ਸਖਤ ਸੀ।
ਦੇਖੋ, ਹਾਈ ਕੋਰਟ ਦੇ ਆਰਡਰ ਨੂੰ ਜੇਕਰ ਕ੍ਰਿਸ਼ਨ ਅਸੀਂ ਪੂਰਾ ਪੜ੍ਹੀਏ ਤਾਂ ਉਸ ਦੇ ਵਿੱਚ ਦੋ ਤਿੰਨ ਚੀਜ਼ਾਂ ਦਾ ਜ਼ਿਕਰ ਕੀਤਾ ਗਿਆ। ਹਾਈ ਕੋਰਟ ਨੇ ਜਿਹੜਾ ਆਪਣਾ ਆਰਡਰ ਜਾਰੀ ਕੀਤਾ ਉਸ ਦੇ ਵਿੱਚ ਉਹਨਾਂ ਨੇ ਇੱਕ ਤਰੀਕੇ ਦੇ ਨਾਲ ਕਹੀਏ ਤਾਂ ਇਲੈਕਸ਼ਨ ਕਮਿਸ਼ਨ ਨੂੰ ਸੁਜੈਸ਼ਨ ਦੇ ਤੌਰ ਦੇ ਉੱਪਰ ਬਹੁਤ ਸਾਰੀਆਂ ਚੀਜ਼ਾਂ ਕਹੀਆਂ। ਹਾਈ ਕੋਰਟ ਨੇ ਕਿਸੇ ਚੀਜ਼ ਦੇ ਆਦੇਸ਼ ਜਾਰੀ ਨਹੀਂ ਕੀਤੇ। ਇਹ ਚੀਜ਼ ਬੇਹੱਦ ਜ਼ਰੂਰੀ ਹੈ ਸਮਝਣੀ ਕਿ ਉਹਨਾਂ ਨੇ ਇਹ ਨਹੀਂ ਕਿਹਾ ਕਿ ਇਹ ਚੀਜ਼ ਤੁਹਾਨੂੰ ਕਰਨੀ ਹੀ ਪਵੇਗੀ, ਉਹਨਾਂ ਨੇ ਕਿਹਾ ਕਿ ਤੁਹਾਨੂੰ ਇਹ ਚੀਜ਼ ਕਰ ਲੈਣੀ ਚਾਹੀਦੀ ਹੈ। ਕਹਿਣ ਦਾ ਭਾਵ ਕਿ ਇੱਕ ਸਲਾਹ ਦੇ ਤੌਰ ਤੇ ਹਾਈ ਕੋਰਟ ਦਾ ਆਰਡਰ ਹੈ ਜਿਹੜਾ ਉਹ ਨਜ਼ਰ ਆਉਂਦਾ ਹੈਗਾ ਕਿ ਤਮਾਮ ਐਸਐਚਓ ਨੂੰ ਇਸ ਚੀਜ਼ ਦੀ ਡਾਇਰੈਕਸ਼ਨ ਹੈ ਜਿਹੜੀ ਉਹ ਜਾਰੀ ਕੀਤੀ ਜਾਵੇ ਕਿ ਜਿਹੜੇ ਇਲੈਕਸ਼ਨ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਪੱਖਪਾਤ ਨਾ ਹੋਵੇ, ਇਲੈਕਸ਼ਨ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਗੜਬੜੀ ਨਾ ਹੋਵੇ। ਤਾਂ ਇਸੇ ਆਧਾਰ ਦੇ ਉੱਪਰ ਹੀ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕੱਲ੍ਹ ਦੀ ਤਰੀਕ ਦੇ ਵਿੱਚ ਹੀ, ਯਾਨੀ ਕਿ ਗਿਆਰਾਂ ਤਰੀਕ ਨੂੰ ਹੀ ਜਿਹੜੀ ਕਹਿ ਲਈਏ ਕਿ ਨਿਰਦੇਸ਼ ਨੇ ਉਹ ਡੀਜੀਪੀ ਪੰਜਾਬ ਨੂੰ, ਇਸੇ ਦੇ ਨਾਲ ਡੀਸੀ ਜਿਹੜੇ ਤਮਾਮ ਜ਼ਿਲ੍ਹਿਆਂ ਦੇ ਨੇ ਉਹਨਾਂ ਨੂੰ, ਇਸੇ ਦੇ ਨਾਲ ਹੀ ਚੀਫ ਸੈਕਟਰੀ ਪੰਜਾਬ ਨੂੰ ਇਸ ਚੀਜ਼ ਦੇ ਨਿਰਦੇਸ਼ ਦਿੱਤੇ ਸੀ ਕਿ ਤਮਾਮ ਅਫਸਰਾਂ ਨੂੰ ਇਹ ਚੀਜ਼ ਦੇ ਬਾਰੇ ਯਕੀਨੀ ਬਣਾਇਆ ਜਾਵੇ ਕਿ ਤੁਸੀਂ ਪੂਰੀ ਦਾ ਪੂਰਾ ਇਲੈਕਸ਼ਨ ਪ੍ਰੋਸੈਸ ਬਿਨਾਂ ਕਿਸੇ ਪੱਖਪਾਤ ਤੋਂ ਨਿਰਪੱਖ ਤਰੀਕੇ ਦੇ ਨਾਲ ਕੰਡਕਟ ਕਰਨਾ ਹੈਗਾ। ਕਿਸੇ ਤਰੀਕੇ ਦੀ ਕੋਈ ਗੜਬੜੀ ਬਰਦਾਸ਼ਤ ਨਹੀਂ ਕੀਤੀ ਜਾਏਗੀ ਔਰ ਕੋਈ ਵੀ ਪ੍ਰੋਬਲਮ ਜੇਕਰ ਆਉਂਦੀ ਹੈ ਤਾਂ ਉਸ ਦੇ ਲਈ ਸੰਬੰਧਿਤ ਅਫਸਰ ਜ਼ਿੰਮੇਵਾਰ ਹੋਏਗਾ। ਸੀਸੀਟੀਵੀ ਕੈਮਰੇ, ਬਕਾਇਦਾ ਤੌਰ ਤੇ ਪੋਲਿੰਗ ਸਟਾਫ ਨੂੰ ਕਿਸ ਤਰੀਕੇ ਦੇ ਨਾਲ ਡੀਲ ਕਰਨਾ ਹੈਗਾ, ਉਸ ਚੀਜ਼ ਦੇ ਬਾਰੇ ਬਕਾਇਦਾ ਤੌਰ ਤੇ ਜਿਹੜੀ ਇੱਕ ਚਿੱਠੀ ਹੈਗੀ ਉਹ ਕੱਲ੍ਹ ਹੀ ਤਮਾਮ ਜਿਹੜੇ ਇਹਨੇ ਆਫੀਸਰ ਨੂੰ ਭੇਜ ਦਿੱਤੀ ਗਈ ਸੀਗੀ ਕਿ ਇਹ ਇਲੈਕਸ਼ਨ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜਾ ਕੰਮਕਾਜ ਹੈਗਾ ਉਹ ਕੀਤਾ ਜਾਣਾ ਹੈ।
ਠੀਕ
ਜੀ
ਰੋਹਿਤ, ਜੇ ਚੌਧਰੀ ਸਾਹਿਬ ਨਾਲ ਤੁਸੀਂ ਗੱਲਬਾਤ ਕੀਤੀ, ਦੇਖੋ ਉਹ ਕਹਿ ਰਿਹਾ ਇਸ ਤਾਂ ਜੀ ਬਹੁਤ ਚੰਗੇ ਤਰੀਕੇ ਨਾਲ ਪੰਜਾਬ 'ਚ ਇਲੈਕਸ਼ਨ ਕਰਾ ਰਹੇ ਹਾਂ, ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾ ਰਹੇ ਹਾਂ। ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਕਹਿੰਦੇ ਬੈਲਟ ਪੇਪਰ ਛਪਾ ਲਏ ਗਏ ਨੇ, ਇਹ ਤਾਂ ਬਹੁਤ ਵੱਡੇ ਪੱਧਰ ਤੇ ਧਾਂਦਲੀ ਹੋਏਗੀ। ਜੇ ਸਾਬਕਾ ਮੁੱਖ ਮੰਤਰੀ ਦੇ ਬਿਆਨ ਦਾ ਖੰਡਨ ਚੌਧਰੀ ਸਾਹਿਬ ਨੇ ਕੀਤਾ ਤਾਂ ਇਹਨਾਂ ਨੇ ਬਿਆਨ ਤੇ ਕੀ ਕੋਗਨੀਜੈਂਸ ਲਿਆ?
ਤੇ ਹਾਲੇ ਤੱਕ ਕਿਸੇ ਤਰੀਕੇ ਦਾ ਕੋਗਨੀਜੈਂਸ ਲਈ ਨਹੀਂ ਰਿਹਾ, ਪਰ ਦੂਸਰੇ ਪਾਸੇ ਇਸ ਚੀਜ਼ ਦੇ ਉੱਪਰ ਸਫਾਈ ਇੱਕ ਚੀਜ਼ ਦੀ ਜ਼ਰੂਰ ਦਿੱਤੀ ਹੈ ਕਿ ਮੰਨ ਲਓ ਕਿਸੇ ਪਿੰਡ ਦੇ ਵਿੱਚ ਪੰਜ ਸੌ ਪੰਜਾਹ ਵੋਟਾਂ ਨੇ, ਤਾਂ ਆਮ ਤੌਰ ਦੇ ਉੱਪਰ ਉਸ ਜਗ੍ਹਾ ਦੇ ਉੱਪਰ ਜਿਹੜੇ ਕੁਝ ਬੈਲਟ ਪੇਪਰ ਜ਼ਿਆਦਾ ਛਪਾਏ ਜਾਂਦੇ ਨੇ, ਪੰਜ ਸੌ ਪੰਜਾਹ ਦੀ ਜਗ੍ਹਾ ਛੇ ਸੌ ਪ੍ਰਿੰਟ ਕਰ ਲਏ ਜਾਂਦੇ ਨੇ, ਪਰ ਬਕਾਇਦਾ ਤੌਰ ਦੇ ਉੱਪਰ ਉਹਨਾਂ ਪ੍ਰਿੰਟ ਕੀਤੇ ਹੋਏ ਪੇਪਰਾਂ ਦੀ ਨੰਬਰਿੰਗ ਹੈ ਜਿਹੜੀ ਉਹ ਲਗਾਈ ਜਾਂਦੀ ਹੈਗੀ। ਜੋ ਵੀ ਉੱਥੋਂ ਦਾ ਆਰ ਓ ਆਫੀਸਰ ਹੈ ਉਸ ਨੂੰ ਇਹ ਜਿਹੜੇ ਬੈਲਟ ਪੇਪਰ ਨੇ ਉਹ ਹੈਂਡਓਵਰ ਕੀਤੇ ਜਾਂਦੇ ਨੇ, ਜੋ ਅੱਗੇ ਪੋਲਿੰਗ ਸਟਾਫ ਨੂੰ ਕਰਦਾ। ਦੂਸਰੀ ਗੱਲ, ਜਿਹੜੀ ਵੋਟ ਪੋਲ ਹੋ ਰਹੀ ਹੈ ਤਾਂ ਉਸ ਦੇ ਉੱਪਰ ਉਸ ਦਾ ਜਿਹੜਾ ਸੰਬੰਧਿਤ ਅਫਸਰ ਹੈ, ਜਿਹੜਾ ਉਸ ਪੋਲਿੰਗ ਸਟੇਸ਼ਨ ਦੇ ਅੰਦਰ ਬੈਠਾ ਹੋਇਆ ਹੈਗਾ, ਉਹ ਉਸ ਦੀ ਬੈਕ ਸਾਈਡ ਇੱਕ ਸਾਈਨ ਕਰਦਾ ਹੈਗਾ। ਉਸ ਤੋਂ ਬਾਅਦ ਹੀ ਉਹ ਬੈਲਟ ਪੇਪਰ ਹੈ ਜਿਹੜਾ ਉਹ ਵੋਟਰ ਨੂੰ ਦਿੱਤਾ ਜਾਂਦਾ। ਵੋਟਰ ਜਿਹੜਾ ਉਸ ਦੇ ਉੱਪਰ ਮੋਹਰ ਲਗਾਉਂਦਾ, ਉਸ ਤੋਂ ਬਾਅਦ ਉਸ ਨੂੰ ਜਿਹੜੀ ਕਹ ਲਈਏ ਕਿ ਮਤਦਾਨ ਪੇਟੀ ਆ ਉਸ ਦੇ ਵਿੱਚ ਪਾਉਂਦਾ ਹੈਗਾ। ਵੱਧ ਬੈਲਟ ਪੇਪਰ ਛਪਾਉਣ ਦਾ ਸਿੱਧੇ ਤੌਰ ਤੇ ਮਤਲਬ ਇਹ ਹੁੰਦਾ ਹੈਗਾ ਕਿ ਜੇਕਰ ਮੰਨ ਲਓ ਕਿਸੇ ਦਾ ਬੈਲਟ ਪੇਪਰ ਕੋਈ ਫਟਿਆ ਨਿਕਲ ਗਿਆ, ਕਿਸੇ ਦਾ ਬੈਲਟ ਪੇਪਰ ਕਿਸੇ ਨੂੰ ਲੱਗਿਆ ਕਿ ਜਿਹੜੀ ਇਸ ਬੈਲਟ ਪੇਪਰ ਦੀ ਮੈਨੂੰ ਕੁਆਲਿਟੀ ਠੀਕ ਨਹੀਂ ਲੱਗ ਰਹੀ, ਬਹੁਤ ਵਾਰ ਹੁੰਦਾ ਹੈਗਾ ਕਿ ਜਿਹੜਾ ਵੋਟਰ ਹੈ ਇਸ ਚੀਜ਼ ਦਾ ਇਤਰਾਜ਼ ਜ਼ਾਹਿਰ ਕਰ ਦਿੰਦਾ ਕਿ ਇਹ ਬੈਲਟ ਪੇਪਰ ਦੀ ਬਣਤਰ ਠੀਕ ਨਹੀਂ, ਸ਼ਾਇਦ ਮੇਰੀ ਵੋਟ ਕੱਲ੍ਹ ਨੂੰ ਰੱਦ ਨਾ ਹੋ ਜਾਵੇ, ਇਸ ਕਰਕੇ ਮੈਨੂੰ ਚੇਂਜ ਕਰਕੇ ਬੈਲਟ ਪੇਪਰ ਦਿੱਤਾ ਜਾਵੇ। ਤਾਂ ਬਕਾਇਦਾ ਤੌਰ ਤੇ ਜਿਹੜੇ ਵੋਟਰ ਨੂੰ ਜਿਹੜਾ ਵੀ ਬੈਲਟ ਪੇਪਰ ਦਿੱਤਾ ਜਾਂਦਾ ਹੈਗਾ ਉਸ ਦੀ ਨੰਬਰਿੰਗ ਦੋਨੋਂ ਪਾਸੇ ਨੋਟ ਕੀਤੀ ਜਾਂਦੀ ਹੈ ਕਿ ਕਿਹੜੇ ਵਿਅਕਤੀ ਨੂੰ ਕਿੰਨੇ ਨੰਬਰ ਬੈਲਟ ਪੇਪਰ ਹੈ ਜਿਹੜਾ ਉਹ ਇਸ਼ੂ ਕੀਤਾ ਗਿਆ ਹੈਗਾ। ਤਾਂ ਇਸ ਤਰੀਕੇ ਦੇ ਨਾਲ ਕਾਫੀ ਜ਼ਿਆਦਾ ਜਿਹੜਾ ਖਿਆਲ ਹੈਗਾ ਉਹ ਇਸ ਚੀਜ਼ ਦੇ ਵਿੱਚ ਰੱਖਿਆ ਗਿਆ ਹੈਗਾ ਤਾਂ ਕਿ ਕਿਸੇ ਤਰੀਕੇ ਦੀ ਕੋਈ ਗੜਬੜੀ ਹੈ ਜਿਹੜੀ ਉਹ ਨਾ ਹੋਵੇ।
ਪਰ ਰੋਹਿਤ ਦੇਖੋ, ਜੇ ਸਾਬਕਾ ਮੁੱਖ ਮੰਤਰੀ ਦਾ ਬਿਆਨ ਗਲਤ ਹੈ ਤਾਂ ਇਲੈਕਸ਼ਨ ਕਮਿਸ਼ਨ ਨੂੰ ਨੋਟਿਸ ਲੈਣਾ ਚਾਹੀਦਾ ਹੈ। ਜੇ ਉਹਨਾਂ ਦਾ ਬਿਆਨ ਸੱਚਾ ਹੈ ਤਾਂ ਫਿਰ ਇਹਨਾਂ ਦੀ ਚੁੱਪੀ ਬਹੁਤ ਕੁਝ ਬਿਆਨ ਕਰਦੀ ਹੈ। ਮੈਂ ਆਉਂਗਾ ਤੁਹਾਡੇ ਕੋਲ ਜੇ ਸਮਾਂ ਹੋਇਆ। ਪਰਮ, ਮਾਝੇ ਦੇ ਵਿੱਚ ਕੀ ਕੁਝ ਬਿਆਨ ਕੀਤਾ ਜਾ ਰਿਹਾ ਇਸ ਇਲੈਕਸ਼ਨ ਨੂੰ ਲੈ ਕੇ? ਦੇਖੋ, ਓਪੋਜੀਸ਼ਨ ਬਹੁਤ ਕੁਝ ਬਿਆਨ ਕਰ ਰਹੀ ਹੈ ਕਿ ਦੇਖੋ ਕਾਗਜ਼ਾਤ ਰੱਦ ਕਰ ਦਿੱਤੇ ਗਏ, ਵਧੀਕੀਆਂ ਹੋਈਆਂ, ਸਰਕਾਰ ਪਰ ਆਪਣੇ ਆਪ ਨੂੰ ਦੁੱਧ ਧੋਤਾ ਦੱਸ ਰਹੀ ਹੈ।
ਦੇਖੋ, ਜੇਕਰ ਅਸੀਂ ਮਾਝੇ ਦੀ ਕੰਡੀਸ਼ਨ ਦੇਖੀਏ ਤਾਂ ਖਾਸ ਕਰਕੇ ਜਿਹੜੇ ਅੰਮ੍ਰਿਤਸਰ ਦਿਹਾਤੀ ਦੇ ਇਲਾਕੇ ਨੇ, ਉੱਥੇ ਕਾਫੀ ਬੀਤੇ ਕੁਝ ਦਿਨਾਂ ਤੋਂ ਜਿਹੜੀ ਹਲਚਲ ਹੈ ਉਹ ਦੇਖੀ ਜਾ ਸਕਦੀ ਹੈ। ਸਾਰੀਆਂ ਪਾਰਟੀਆਂ ਦੀ ਹਲਚਲ ਤੋਂ ਭਾਵ ਇਹ ਹੈ ਕਿ ਕਈ ਜਗ੍ਹਾਵਾਂ ਦੇ ਉੱਤੇ ਲੜਾਈ ਝਗੜਾ ਹੋਇਆ। ਜਦੋਂ ਨਾਮਜ਼ਦਗੀਆਂ ਦਾ ਆਖਰੀ ਦਿਨ ਸੀਗਾ ਤਾਂ ਲੜਾਈ ਝਗੜੇ ਹੋਏ। ਕਾਂਗਰਸ ਨੇ ਰਾਜਾ ਸਾਂਸੀ ਚੋਂ, ਅਜਨਾਲੇ ਚੋਂ, ਰਮਦਾਸ ਚੋਂ, ਮਜੀਠਾ ਤੋਂ ਜਿਹੜਾ ਹੈ ਉਹ ਬੈਕਫੁੱਟ ਤੇ ਹੋ ਗਈ। ਉਹਨਾਂ ਕਿਹਾ ਕਿ ਅਸੀਂ ਨਹੀਂ ਲੜਦੇ ਚੋਣ ਕਿਉਂਕਿ ਸਾਡੇ ਵਰਕਰਾਂ ਨੂੰ, ਸਾਡੇ ਜਿਹੜੇ ਉਮੀਦਵਾਰ ਹੈ ਉਹਨਾਂ ਨੂੰ ਕੁੱਟਿਆ ਜਾ ਰਿਹਾ ਹੈ, ਜਿਸ ਦੀ ਸਿੱਧੀ ਤਾਜ਼ਾ ਮਿਸਾਲ ਜਿਹੜੀ ਡੇਰਾ ਬਾਬਾ ਨਾਨਕ ਤੋਂ, ਗੁਰਦਾਸਪੁਰ ਤੋਂ ਸਾਹਮਣੇ ਆਈ ਸੀਗੀ। ਤੁਸੀਂ ਦੇਖਿਆ ਹੋਣਾ ਕਿ ਉੱਥੇ ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਦੇ ਨਾਲ ਜਿਹੜਾ ਇੱਕ ਵਿਵਾਦ ਹੈ ਉੱਥੋਂ ਦੇ ਐਮਐਲਏ ਉਹਨਾਂ ਦਾ ਹੋਇਆ ਸੀਗਾ। ਸੋ ਕੁੱਲ ਮਿਲਾ ਕੇ ਸਾਰੇ ਪਾਸੇ ਹੀ ਇਸ ਨੂੰ ਦੇਖਦੇ ਹੋਏ ਜਿੱਥੇ ਕਾਂਗਰਸ ਬੈਕਫੁੱਟ ਤੇ ਆਈ, ਉੱਥੇ ਹੀ ਇੱਕ ਵਾਧਾ ਜ਼ਰੂਰ ਆਮ ਆਦਮੀ ਪਾਰਟੀ ਨੂੰ ਇਹ ਜ਼ਰੂਰ ਮਿਲ ਗਿਆ ਕਿ ਉਹਨਾਂ ਨੇ ਨਾਮਜ਼ਦਗੀਆਂ ਭਰਨ ਤੋਂ, ਦਾਖਲ ਕਰਨ ਤੋਂ ਹੀ ਮਨਾ ਕਰ ਦਿੱਤਾ ਕਿ ਅਸੀਂ ਇਸ ਦਾ ਬਾਇਕਾਟ ਕਰਦੇ ਹਾਂ।
ਐਮਪੀ ਔਜਲਾ ਜਿਹੜੇ ਨੇ, ਉਹਨਾਂ ਨੇ ਸਪੈਸ਼ਲ ਤੌਰ ਦੇ ਉੱਤੇ ਪ੍ਰੈਸ ਕਾਨਫਰੰਸ ਕਰਕੇ ਨਾਲ ਹਲਕਿਆਂ ਦੇ ਇੰਚਾਰਜ ਅਤੇ ਐਮਐਲਏ ਜਿਹੜੇ ਸੀਗੇ ਉਹਨਾਂ ਨੂੰ ਰੱਖ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਇਲੈਕਸ਼ਨਸ ਦਾ ਬਾਈਕਾਟ ਕਰਦੇ ਹਾਂ ਕਿਉਂਕਿ ਆਮ ਆਦਮੀ ਪਾਰਟੀ ਧੱਕਾ ਕਰ ਰਹੀ ਹੈ, ਆਮ ਆਦਮੀ ਪਾਰਟੀ ਸਾਡੇ ਵਰਕਰਾਂ ਦੇ ਉੱਤੇ ਝੂਠੇ ਮੁਕੱਦਮੇ ਦਰਜ ਕਰ ਰਹੀ ਹੈ। ਸੋ ਇਸ ਕਰਕੇ ਕਾਂਗਰਸ ਨੇ ਇਹਨਾਂ ਚਾਰ ਹਲਕਿਆਂ ਦੇ ਵਿੱਚ ਬਾਈਕਾਟ ਕੀਤਾ। ਪਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਉਹ ਮੈਦਾਨ ਦੇ ਵਿੱਚ ਜ਼ਰੂਰ ਹੈ। ਮਜੀਠਾ ਹਲਕੇ ਦੇ ਵਿੱਚ ਅਸੀਂ ਇਸ ਟਾਈਮ ਮੌਜੂਦ ਹਾਂ। ਇੱਥੋਂ ਇਹ ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਵੱਡੀ ਕਾਂਟੇ ਦੀ ਟੱਕਰ ਦੇਖੀ ਜਾ ਸਕਦੀ ਹੈ। ਨਾਮਜ਼ਦਗੀਆਂ ਸਾਰਿਆਂ ਨੇ ਭਰੀਆਂ ਨੇ, ਕਈਆਂ ਦੀਆਂ ਰੱਦ ਹੋਈਆਂ ਬਟ ਸਾਰਿਆਂ ਦੀਆਂ ਹੈਗੀਆਂ ਨੇ। ਸੋ ਇਹ ਸਭ ਤੋਂ ਜ਼ਿਆਦਾ ਹੌਟ ਜ਼ੋਨ ਜਿਹੜਾ ਇਹ ਮਜੀਠਾ ਮੰਨਿਆ ਜਾ ਰਿਹਾ ਹੈ ਕਿ ਹੋ ਸਕਦਾ ਹੈ ਕਿ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਦਿਨ ਇਲੈਕਸ਼ਨ ਹੈ ਉਸ ਦਿਨ ਇੱਥੇ ਵੀ ਕੋਈ ਗੁੰਡਾਗਰਦੀ ਹੋ ਸਕਦੀ ਹੈ, ਜਿਸ ਨੂੰ ਦੇਖਦੇ ਹੋਏ ਸਿੱਧੇ ਤੌਰ ਦੇ ਉੱਤੇ ਪੁਲਿਸ ਜੋ ਹੈ ਉਸ ਨੂੰ ਤਾਇਨਾਤ ਕੀਤਾ ਗਿਆ ਹੈ। ਜਿਹੜੇ ਜਿੱਥੇ ਵੋਟਾਂ ਹੋਣੀਆਂ ਨੇ, ਜਿੱਥੇ ਚੋਣਾਂ ਹੋਣੀਆਂ ਨੇ, ਉਹਨਾਂ ਜਿਹੜੇ ਬੂਥ ਨੇ ਉੱਥੇ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਲਗਾਏ ਹੋਏ ਨੇ, ਨਾਲ ਦੀ ਨਾਲ ਜਦੋਂ ਕਾਊਂਟਿੰਗ ਹੋਣੀ ਹੈ ਉਹ ਵੀ ਲਗਾਏ ਹੋਏ ਨੇ, ਉੱਥੇ ਵੀ ਲਗਾਏ ਹੋਏ ਨੇ। ਸੋ ਇਹ ਰਾਜਾ ਸਾਂਸੀ ਦੇ ਵਿੱਚ ਜਿੱਥੇ ਇੱਕ ਤਕਰਾਰ ਵੇਖਣ ਨੂੰ ਮਿਲਿਆ, ਜਿਸ ਦੇ ਉੱਤੇ ਸਿੱਧੇ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਨੇ ਇਹ ਇਲਜ਼ਾਮ ਲਾਏ ਕਿ ਕਾਂਗਰਸ ਵੱਲੋਂ ਇਹ ਗੁੰਡਾਗਰਦੀ ਕੀਤੀ ਗਈ। ਦੂਜੇ ਪਾਸੇ ਕਾਂਗਰਸ ਜਿਹੜੀ ਹੈ ਉਹ ਬਾਇਕਾਟ ਕਰ ਚੁੱਕੀ ਹੈ ਕਿ ਅਸੀਂ ਇਹ ਚੋਣਾਂ ਲੜਨੀਆਂ ਨਹੀਂ ਹਨ। ਸੋ ਇਹ ਮਾਝੇ ਦੇ ਹਾਲਾਤ ਨੇ, ਇਹ ਜ਼ਰੂਰ ਦੇਖਣ ਵਾਲੀ ਗੱਲ ਹੋਏਗੀ। ਅੱਜ ਚੋਣ ਪ੍ਰਚਾਰ ਥੰਮ ਚੁੱਕਿਆ ਹੈ, ਪੰਜ ਵਜੇ ਤੱਕ ਦਾ ਸਮਾਂ ਸੀਗਾ ਕ੍ਰਿਸ਼ਨ, ਉਹ ਪੂਰਾ ਹੋ ਚੁੱਕਿਆ ਹੈ। ਰੈਲੀਆਂ ਸੀਗੀਆਂ ਅੱਜ ਥਾਂ ਥਾਂ ਦੇ ਉੱਤੇ ਰੈਲੀਆਂ ਸੀਗੀਆਂ, ਵੱਖ-ਵੱਖ ਰੈਲੀਆਂ ਸੀਗੀਆਂ, ਸੁਖਬੀਰ ਬਾਦਲ ਦੀਆਂ ਰੈਲੀਆਂ ਸੀਗੀਆਂ, ਅਮਨ ਅਰੋੜਾ ਦੀਆਂ ਰੈਲੀਆਂ ਸੀਗੀਆਂ, ਤਲਬੀਰ ਗਿੱਲ ਦੀਆਂ ਰੈਲੀਆਂ ਸੀਗੀਆਂ, ਹੋਰ ਕੁਲਦੀਪ ਧਾਲੀਵਾਲ ਦੀਆਂ, ਹਰਭਜਨ ਸਿੰਘ ਈਟੀਓ ਉਹਨਾਂ ਦੀਆਂ ਰੈਲੀਆਂ ਸੀਗੀਆਂ। ਅੱਜ ਇਹ ਪੰਜ ਵਜੇ ਤੱਕ ਸਾਰਾ ਪ੍ਰਚਾਰ ਥੰਮ ਚੁੱਕਾ ਹੈ। ਪਰਸੋਂ ਭਲਕੇ ਦਾ ਦਿਨ ਹੈ, ਪਰਸੋਂ ਇਹ ਚੋਣਾਂ ਜਿਹੜੀਆਂ ਐਤਵਾਰ ਦੇ ਦਿਨ ਹੋਣੀਆਂ ਨੇ। ਇਹ ਜ਼ਰੂਰ ਦੇਖਣ ਵਾਲੀ ਗੱਲ ਹੋਏਗੀ ਕਿ ਜਨਤਾ ਜੋ ਹੈ, ਪੰਜਾਬ ਦੀ ਜਨਤਾ ਇਸ ਵਾਰ ਕਿਸ ਦੇ ਉੱਤੇ ਦਾਅ ਖੇਡਦੀ ਹੈ, ਕਿ ਪਿੰਡਾਂ ਦੇ ਲੋਕਾਂ ਦੀ ਕੀ ਰਾਏ ਹੈ, ਇਹ ਜ਼ਰੂਰ ਦੇਖਣ ਵਾਲੀ ਗੱਲ ਹੋਏਗੀ। ਜੀ।
ਬਿਲਕੁਲ, ਇਹ ਬਹੁਤ ਵੱਡੀ ਗੱਲ ਹੋਏਗੀ। ਸ਼ੁਕਰੀਆ ਪਰਮ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ। ਰੋਹਿਤ, ਤੁਹਾਡਾ ਵੀ ਸ਼ੁਕਰੀਆ। ਇੰਤਜ਼ਾਰ ਰਹੇਗਾ ਕਿ ਕੁਝ ਵੱਡੇ ਅਪਡੇਟ ਇਸ ਇਲੈਕਸ਼ਨ ਲੈ ਕੇ ਆਉਂਦੇ ਰਹਿੰਦੇ। ਦੇਖੋ, ਇਲੈਕਸ਼ਨ ਕੋਈ ਵੀ ਹੋਵੇ, ਪਰ ਇਸ ਇਲੈਕਸ਼ਨ ਨੂੰ ਵੱਖਰੇ ਪੱਧਰ ਤੇ ਪੰਜਾਬ ਦੇ ਵਿੱਚ ਇੱਕ ਤਿਉਹਾਰ ਵਾਂਗ ਹੀ ਮਨਾਇਆ ਜਾਂਦਾ ਰਿਹਾ। ਪਰ ਇਸ ਗੱਲ ਨੂੰ ਲੈ ਕੇ ਬਹੁਤ ਵੱਡੀ ਚਰਚਾ ਇਸ ਕਦਰ ਹੋ ਰਹੀ ਹੈ ਕਿ ਆਖਰਕਾਰ ਇਹਨਾਂ ਇਲੈਕਸ਼ਨਸ ਦੇ ਬਹੁਤ ਵੱਡੇ ਮਾਇਨੇ ਨੇ। ਦੱਸਣਾ ਇਹ ਵੀ ਬਣਦਾ ਹੈ ਕਿ ਆਖਰਕਾਰ ਇਹਨਾਂ ਇਲੈਕਸ਼ਨਸ ਤੋਂ ਬਾਅਦ ਸਤਾਰਾਂ ਤਰੀਕ ਵੱਡੀ ਕੀ ਕੁਝ ਪੰਜਾਬ ਦੀ ਤਸਵੀਰ ਬਦਲੇਗੀ। ਤਾਂ ਅੱਗੇ ਰੁਖ ਕਰਾਂਗੇ ਹਰਿਆਣਾ ਡਾਇਰੀ ਦਾ। ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਪੰਚਕੂਲਾ ਸਥਿਤ